ਤਰਨਤਾਰਨ ਪੁਲਿਸ ਨੇ ਪਾਕਿਸਤਾਨ ਅਤੇ ਅਮਰੀਕਾ ਆਧਾਰਿਤ ਡਰੱਗ ਸਿੰਡੀਕੇਟ ਨਾਲ ਸਬੰਧਤ ਨਸ਼ਾ ਤਸਕਰ ਨੂੰ 15 ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਛਾਣ ਹਰਸ਼ਪ੍ਰੀਤ ਸਿੰਘ ਵਾਸੀ ਰੋੜਾਂਵਾਲੀ, ਅੰਮ੍ਰਿਤਸਰ ਵਜੋਂ ਹੋਈ ਹੈ। ਹੈਰੋਇਨ ਬਰਾਮਦ ਕਰਨ ਤੋਂ ਇਲਾਵਾ ਪੁਲਿਸ ਟੀਮਾਂ ਵੱਲੋਂ ਮੁਲਜ਼ਮ ਵੱਲੋਂ ਨਸ਼ਾ ਤਸਕਰੀ ਲਈ ਵਰਤੇ ਜਾ ਰਹੇ ਚਿੱਟੇ ਰੰਗ ਦੇ ਐਕਟਿਵਾ ਸਕੂਟਰ ਨੂੰ ਵੀ ਬਰਾਮਦ ਕੀਤਾ ਗਿਆ ਹੈ। ਐਸਐਸਪੀ ਅਭਿਮਨਿਊ ਰਾਣਾ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਨਸ਼ੀਲੇ ਪਦਾਰਥਾਂ ਦੀ ਖੇਪ ਅਮਰੀਕਾ ਆਧਾਰਿਤ ਤਸਕਰ ਗੁਰਨਾਮ ਕਾਲੋਵਾਲ, ਜੋ ਪਾਕਿਸਤਾਨ ਆਧਾਰਿਤ ਨਸ਼ਾ ਤਸਕਰ ਪਹਿਲਵਾਨ ਨਾਲ ਜੁੜਿਆ ਹੋਇਆ ਹੈ, ਵੱਲੋਂ ਚਲਾਏ ਜਾ ਰਹੇ ਤਸਕਰੀ ਨੈਟਵਰਕ ਨਾਲ ਸੰਬੰਧਿਤ ਹੈ। ਉਨ੍ਹਾਂ ਅੱਗੇ ਦੱਸਿਆ ਕਿ ਉਹ ਸਰਹੱਦ ਪਾਰੋਂ ਨਸ਼ੀਲੇ ਪਦਾਰਥਾਂ ਦੀ ਖੇਪ ਭੇਜਣ ਲਈ ਡਰੋਨ ਦੀ ਵਰਤੋਂ ਕਰ ਰਿਹਾ ਸੀ। ਉਨ੍ਹਾਂ ਦੱਸਿਆ ਕਿ ਜਾਂਚ ਤੋਂ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਗ੍ਰਿਫਤਾਰ ਮੁਲਜ਼ਮ ਹਰਪ੍ਰੀਤ ਸਰਹੱਦੀ ਖੇਤਰ ਤੋਂ ਨਸ਼ੀਲੇ ਪਦਾਰਥਾਂ ਦੀ ਖੇਪ ਪ੍ਰਾਪਤ ਕਰਕੇ ਇਸ ਨੂੰ ਸਥਾਨਕ ਨਸ਼ਾ ਤਸਕਰਾਂ ਤੱਕ ਪਹੁੰਚਾਉਣ ਦਾ ਕੰਮ ਕਰ ਰਿਹਾ ਸੀ ਤੇ ਅਮਰੀਕਾ ਆਧਾਰਿਤ ਆਪਣੇ ਹੈਂਡਲਰ ਦੇ ਇਸ਼ਾਰੇ ਤੇ ਨਸ਼ੀਲੇ ਪਦਾਰਥਾਂ ਦੇ ਪੈਸੇ ਹਵਾਲਾ ਚੈਨਲਾਂ ਰਾਹੀਂ ਭੇਜ ਰਿਹਾ ਸੀ। ਐਸਐਸਪੀ ਨੇ ਦੱਸਿਆ ਕਿ ਸਪਲਾਇਰਾਂ, ਡੀਲਰਾਂ ਤੇ ਖਰੀਦਦਾਰਾਂ ਦੇ ਪੂਰੇ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਨਾਲ-ਨਾਲ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵੱਲੋਂ ਹੁਣ ਤੱਕ ਪ੍ਰਾਪਤ ਹੋਏ ਨਸ਼ਿਆਂ ਦੀ ਕੁੱਲ ਮਾਤਰਾ ਦਾ ਪਤਾ ਲਗਾਉਣ ਦੀ ਕੋਸ਼ਿਸ਼ ਜਾਰੀ ਹੈ। ਉਨ੍ਹਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਗ੍ਰਿਫਤਾਰੀਆਂ ਤੇ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ।
ਜਿਹੜਾ ਸਾਡਾ ਯੁੱਧ ਨਸ਼ਾ ਵਿਰੁੱਧ 1 ਮਾਰਚ ਤੋਂ ਸਟਾਰਟ ਹੋਇਆ ਸੀਗਾ, ਉਹਦੇ ਤਹਿਤ ਅਸੀਂ ਲਗਾਤਾਰ ਹੀ ਤਰਨਤਾਰਨ ਦੀ ਪੁਲਿਸ NDPS ਜਿਹੜੇ ਦੋਸ਼ੀ ਨੇ, ਉਹਨਾਂ ਦੀ ਗ੍ਰਿਫਤਾਰੀ ਵੀ ਕਰ ਰਹੀ ਸੀਗੀ, FIR ਵੀ ਰਜਿਸਟਰ ਕੀਤੀ ਗਈ ਹੈ ਤੇ ਉਹਨਾਂ ਸਾਰੀ ਅਰੈਸਟ ਕਰਕੇ, ਉਹ ਸਾਰੀ ਇਨਵੈਸਟੀਗੇਸ਼ਨ ਕਰਕੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ, ਜਿਹੜੀ ਸਾਡੇ ਸੰਪਰਕ ਪ੍ਰੋਗਰਾਮ ਹੈ, ਉਹਦੇ ਤਹਿਤ ਪਬਲਿਕ ਸਾਨੂੰ ਸਾਂਝੀ ਕਰਦੀ ਹੈ ਤੇ ਅਸੀਂ ਬੜੇ ਸੋਹਣੇ ਇਨਫੋਰਮੇਸ਼ਨ ਨੈਟਵਰਕ ਡਿਵੈਲਪ ਕੀਤਾ ਹੈ। ਉਹਦੇ ਤਹਿਤ ਹੀ ਸਾਡੀ CIA staff ਦੀ ਟੀਮ ਨੂੰ under supervision of SPD Ajay Raj ji, DSP Goindwal Sahib Atul Soni, DSP special crime Gurinderpal Nagra ਤੇ ਆਪਣੇ DSP investigation Rajinder Manhas ਤੇ CIA staff ਦੇ ਇੰਚਾਰਜ ਇੰਸਪੈਕਟਰ ਅਮਨਦੀਪ ਸਿੰਘ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਹੈ ਹਰਸ਼ਪ੍ਰੀਤ, ਜਿਹੜਾ ਕਿ ਰੋੜਾ ਵਾਲਾ ਪਿੰਡ ਦਾ ਰਹਿਣ ਵਾਲਾ ਹੈ, ਉਹਨੇ ਡਰੋਨ ਰਾਹੀਂ ਕਨਸਾਈਨਮੈਂਟ ਜਿਹੜੀ ਹੀਰੋਇਨ ਦੀ ਰਿਸੀਵ ਕਰ ਲਈ ਹੈ ਤੇ ਅੱਜ ਰੱਖ ਬੂਸੇ, ਜਿਹੜਾ ਕਿ ਸਰਾਏ ਮਹੰਤ ਖਾਂ ਥਾਣੇ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਉਹ ਇਹਦੀ ਡਿਲੀਵਰੀ ਕਰਨ ਦੀ ਫਿਰਾਕ ਦੇ ਵਿੱਚ ਹੈ। ਉਸੇ ਇਨਫੋਰਮੇਸ਼ਨ ਦੇ ਤਹਿਤ ਸਾਡੀ CI ਦੀ ਟੀਮ ਨੇ ਟਰੈਪ ਲਗਾਇਆ ਤੇ ਮੌਕੇ ਤੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਇੱਕ ਐਕਟਿਵਾ, ਜਿਹਦੇ ਤੇ ਉਹ ਕਨਸਾਈਨਮੈਂਟ ਅੱਗੇ ਪਿੱਛੇ ਕਰਦਾ ਸੀਗਾ, ਤੇ ਨਾਲ ਹੀ 15 ਕਿਲੋ heroin ਜਿਹੜੀ ਹੈ ਉਹ ਬਰਾਮਦ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ USA based smuggler ਹੈ।
ਗੁਰਨਾਮ ਸਿੰਘ, ਜਿਹੜਾ ਕਿ ਕੋਲੋਵਾਲ ਪਿੰਡ ਥਾਣੇ ਲੋਪੋਕੇ ਦਾ ਰਹਿਣ ਵਾਲਾ ਹੈ, ਉਹਦੇ ਕਹਿਣ ਤੇ ਇਹ ਹੀਰੋਇਨ ਦੀ ਸਮਗਲਿੰਗ ਦਾ ਧੰਦਾ ਕਰਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਬੈਠਿਆ ਸਮਗਲਰ, ਜਿਹਦਾ ਨਾਮ ਪਹਿਲਵਾਨ ਇਹਨੇ ਦੱਸਿਆ ਹੈ, ਉਹਦੇ ਤੋਂ ਡਰੋਨ ਰਾਹੀਂ ਕੰਸਾਈਨਮੈਂਟ ਰਿਸੀਵ ਕਰਕੇ ਤੇ ਗੁਰਨਾਮ ਦੇ ਕਹਿਣ ਤੇ ਵੱਖ-ਵੱਖ ਥਾਵਾਂ ਤੇ ਡਿਲੀਵਰੀ ਕਰਦਾ ਸੀਗਾ। ਪਿਛਲੇ ਕਾਫੀ ਸਮੇਂ ਤੋਂ ਇਹ ਇਸ ਧੰਦੇ ਦੇ ਵਿੱਚ ਐਕਟਿਵ ਸੀ ਤੇ ਅੱਜ ਇਹਨੂੰ ਗ੍ਰਿਫਤਾਰ ਕਰਕੇ ਮੈਂ ਕਹਿ ਸਕਦਾ ਕਿ ਇੱਕ ਬਿਗ ਫਿਸ਼ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਤੇ ਇਸੀ ਲੜੀ ਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਜਾਰੀ ਰਹੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੇ ਵਿੱਚ ਤਰਨਤਾਰਨ ਪੁਲਿਸ ਨੇ 130 FIR ਜਿਹੜੀ ਹੈ ਰਜਿਸਟਰ ਕੀਤੀ ਹੈ, ਜਿਹਦੇ ਤਹਿਤ 182 ਦੋਸ਼ੀ ਗ੍ਰਿਫਤਾਰ ਕੀਤੇ ਹੈ, ਤਕਰੀਬਨ 28 ਕਿਲੋ heroin ਜਿਹੜੀ ਹੈ ਬਰਾਮਦ ਕੀਤੀ ਹੈ, 7.5 ਕਿਲੋ ਅਫੀਮ ਤੇ 46 ਲੱਖ ਜਿਹੜੇ ਕਿ ਡਰੱਗ ਮਨੀ ਰਿਕਵਰ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਮੁਕੱਦਮਿਆਂ 'ਚ ਹਵਾਲਾ ਨੈਟਵਰਕ, ਜਿਹੜਾ ਕਿ ਡਰੱਗ ਮਨੀ ਨੂੰ ਅੱਗੇ ਪਿੱਛੇ ਕਰਨ ਦੇ ਵਿੱਚ ਤੇ ਵਿਦੇਸ਼ਾਂ ਦੇ ਭੇਜਣ ਦੇ ਵਿੱਚ ਕੰਮ ਆਉਂਦਾ ਹੈ, ਉਹਦੇ ਵੀ ਨੌ ਜਿਹੜੇ ਮੇਨ ਹਵਾਲਾ ਆਪਰੇਟਰਸ ਹੈ, ਉਹ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਤੇ ਅਸੀਂ ਪਬਲਿਕ ਨੂੰ ਯਕੀਨ ਦਿਵਾਉਂਦੇ ਹਾਂ ਕਿ ਜਿਹੜਾ ਇਹ ਸਾਡਾ ਯੁੱਧ ਹੈ, ਇਹ ਇੱਦਾਂ ਹੀ ਜਾਰੀ ਰਹੇਗਾ ਤੇ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਨੇ, ਉਹਨਾਂ ਨੂੰ ਸਾਡੀ ਪੁਲਿਸ ਦੁਆਰਾ ਬਖਸ਼ਿਆ ਨਹੀਂ ਜਾਏਗਾ।